ਗੜਸ਼ੰਕਰਨੰਦਪੁਰ ਚੌਂਕ ਵਿਖੇ ਸੀਪੀਆਈਐਮ ਦੇ ਵੱਲੋਂ ਸੂਬੇ ਭਰ ਦੇ ਵਿੱਚ ਵਧੀਆਂ ਤੇਲ ਦੀਆਂ ਕੀਮਤਾਂ ਤੇ 7 ਕਿਲੋਵੈਟ ਤੋਂ ਵੱਧ ਬਿਜਲੀ ਰੇਟਾ ਦੇ ਵਾਅਦੇ ਨੂੰ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਇੱਥੇ ਪੁਤਲਾ ਫੂਕ ਰੋਸ ਮਜ਼ਾਰਾ ਕੀਤਾ ਗਿਆ ਇਸ ਮੌਕੇ ਗੁਰਨੇਕ ਸਿੰਘ ਪੱਜਲ ਸੁਭਾ ਸਕੱਤਰ ਤੇ ਕਾਮਰੇਡ ਦਰਸ਼ਨ ਸਿੰਘ ਮੱਟੂ ਦਾ ਕਹਿਣਾ ਕਿ ਪੈਟਰੋਲ ਤੇ ਡੀਜ਼ਲ ਦੇ ਰੇਟਾਂ ਦੇ ਵਿੱਚ ਵਾਧੇ ਦਾ ਅਸਰ ਹਰ ਇੱਕ ਵਰਗ ਤੇ ਪਵੇਗਾ 7 ਕਿਲੋਵਾਟ ਤੋਂ ਵੱਧ ਬਿਜਲੀ ਰੇਟਾਂ ਦੇ ਵਾਧੇ ਦੇ ਨਾਲ ਲੋਕ ਪ੍ਰਭਾਵਿਤ ਹੋਣਗੇ ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਪੈਟਰੋਲ ਡੀਜ਼ਲ ਤੇ 7 ਕਿਲੋਵਾਟ ਤੋਂ ਵੱਧ ਬਿਜਲੀ ਦੇ ਰੇਟਾਂ ਤੇ ਕੀਤੇ ਵਾਧੇ ਨੂੰ ਵਾਪਸ ਲਿਆ ਜਾਵੇ ਇਸੇ ਦਰਮਿਆਨ ਪੰਜਾਬ ਸਰਕਾਰ ਖਿਲਾਫ ਉਹਨਾਂ ਰੋਸ ਮੁਜ਼ਾਹਰਾ ਕੀਤਾ ਅੱਜ ਅਸੀਂ ਪਟਰੋਲ ਡੀਜ਼ਲ ਤੇ 7 ਕਿਲੋਵਾਟ ਬਾੜ ਤੋਂ ਵੱਧਾ ਬਿਜਲੀ ਰੇਟਾਂ 'ਚ ਬੇਥਾ ਵਾਦਾ ਕਰਤਾ ਪੰਜਾਬ ਸਰਕਾਰ ਨੇ ਇਹ ਆਮ ਲੋਕਾਂ ਨੂੰ 6 ਸਾਂ ਜੂਨ ਮਾਫੀ ਤੋਂ ਬਾਅਦ ਦਾ ਬਹੁਤ ਵੱਡਾ ਭਾਰ ਪੈਣਾ ਜਦੋਂ ਡੀਜ਼ਲ ਦਾ ਰੇਟ ਵਧਾ 35000 ਬਸਤਾਂ ਤੇ ਭਾਅ ਤੇ ਫਰਕ ਪੈਂਦਾ ਕਿਰਾਏ ਪਾੜੇ ਵਧਦੇ ਆ ਲੋਕਾਂ ਦੀਆਂ ਜੇਬਾਂ ਕਟੀਆਂ ਜਾਂਦੀਆਂ ਬੰਦਾ ਇਸ ਕਰਕੇ ਪੰਜਾਬ ਸਰਕਾਰ ਜਿਹੜਾ ਵਾਦਾ ਕੀਤਾ ਬਿਜਲੀ ਦੇ 7 ਲੋੜ ਵੱਟ ਤੱਕ ਤੇ ਨਾਲ ਕੀਤਾ ਡੀਜ਼ਲ ਪٹرول ਦਾ ਡੀਜ਼ਲ ਦਾ ਕੀਤਾ 99 ਪੈਸੇ ਪ੍ਰਤੀ ਲੀਟਰ ਤੇ ਪٹرول ਦਾ ਕੀਤਾ 61 ਪੈਸੇ ਇਹਦੇ ਨਾਲ ਚੀਜ਼ਾਂ ਦੇ ਭਾਅ ਅਸਮਾਨੀ ਪੈਣਾ ਅਸੀਂ ਪੰਜਾਬ ਸਰਕਾਰ ਨੂੰ ਅੱਜ ਵੀ ਕਹਿਣਾ ਚਾਹੁੰਦੇ ਆ ਹਿੰਦਕਾਮ ਨਿਸਪਾਰਟੀ ਮਾਰਕਸਵਾਦੀ ਵਾਲੋਂ ਇਹ ਵਧਾਏ ਰੇਟ ਤੁਰੰਤ ਵਾਪਸ ਲਹੋ ਨਹੀਂ ਤਾਂ ਜਿਹੜੀਆਂ ਜਥੇਬੰਦੀਆਂ ਕਾਲ ਦਊਗੀ ਅਸੀਂ ਜ਼ੋਰਦਾਰ ਸੰਘਰਸ਼ ਕਰਾਂਗੇ ਅੱਜ ਮੌਕੇ ਤੇ ਜਦੋਂ ਵਧਿਆ ਮੌਕੇ ਤੇ ਫਰਸਤ ਦਿਨ ਅੱਜ 6 ਸਤੰਬਰ ਨੂੰ ਇੱਥੇ ਬਾਬਾ ਗੁਰਦੇਵ ਸਿੰਘ ਪਾਰਕ ਦੇ ਕੋਲ ਪੰਜਾਬ ਸਰਕਾਰ ਦਾ ਪੁਤਲਾ ਫੂਕ ਰਹੇ ਆ ਤੇ ਦੱਸ ਰਹੇ ਆ ਬੇ ਆ ਹਵਾ ਦਾ ਰੁਖ ਦੇਖ ਲਓ ਲੋਕਾਂ ਨੇ ਮਾਫ ਨਹੀਂ ਕਰਨਾ ਅੱਜ ਵੀ ਜਿਹੜੀ ਹੱਥਾਂ ਨਾਲ ਦਿੱਤੀਆਂ ਦੰਦਾਂ ਨਾਲ ਖੋਲਦਾ ਇਹ ਵਾਪਸ ਕਰੋ ਧੰਨਵਾਦ ਜੀ ਜਿਹੜੀ ਪੰਜਾਬ ਸਰਕਾਰ ਬਿਜਲੀ ਦੇ ਨਾਂ ਤੇ ਕਿ ਮੈਂ ਬਿਜਲੀ ਲੋਕਾਂ ਦੀ ਮਾਫ ਫ੍ਰੀ ਬਿਜਲੀ ਦੇਣੀ ਹੈ ਉਹਦੇ ਨਾਂ ਤੇ ਸਰਕਾਰ ਆਈ ਸੀ ਅੱਜ ਉਹ ਤੋਂ ਇਹ ਪਿਛਾਂ ਨੂੰ ਮੁੜ ਗਈ ਆ 7 ਕਿਲੋ ਵਾਟ ਲਈ ਹਨ ਬਿਜਲੀ ਦੇ ਜਿਹੜੇ ਰੇਟ ਆ ਨਵੇਂ ਉਹ ਐਲਾਨ ਕਰ ਦਿੱਤੇ ਆ ਪੈਟਰੋਲ ਤੇ ਡੀਜ਼ਲ ਚ ਜਿੱਥੇ ਦੁਨੀਆ ਭਰ ਚ ਪੈਟਰੋਲ ਤੇ ਡੀਜ਼ਲ ਸਸਤਾ ਹੋਇਆ ਇਹ ਪੰਜਾਬ ਸਰਕਾਰ ਨੇ ਦੋਹੇ ਚੀਜ਼ਾਂ ਮਹਿੰਗੀਆਂ ਕਰਤੀਆਂ ਕਿਉਂਕਿ ਅਸਥियार ਲਾਣ ਲਈ ਪੈਸੇ ਹੈਗੇ ਆ ਕਰਜ਼ਾ ਲਗਾਤਾਰ ਜਿਹੜਾ ਪੰਜਾਬ ਲੋਕਾਂ ਸਿਰ ਚੜ ਰਿਹਾ ਕਰਜ਼ਾਈ ਕਰ ਰਿਹਾ ਪੰਜਾਬ ਨੂੰ ਤੇ ਸਾਰੇ ਹਿੰਦੁਸਤਾਨ ਚ ਅਸਥियार ਲਾ ਕੇ ਆਪਣਾ ਬੈਨੀਫਿਟ ਕੱਟਣਾ ਚਾਹੁੰਦਾ ਜਦ ਕਿ ਲੋਕਾਂ ਲਈ ਕੁਝ ਵੀ ਇਦਾਂ ਦਾ ਨਹੀਂ ਦਿੱਤਾ ਜਾ ਰਿਹਾ ਇਸ ਕਰਕੇ ਇਹ ਜਿਹੜਾ ਅੱਜ ਅਸੀਂ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਕਿਉਂਕਿ ਲੋਕਾਂ ਦੇ ਭਾਰੇ ਉਹ ਵੱਡੀ ਇੱਕ ਰਕਮ ਪੰਡ ਜਿਹੜੀ ਹੈ ਉਹ ਲੋਕਾਂ ਦੇ ਪਾਉਂਦੀ ਹੈ ਅਸੀਂ